ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਬੱਚੇ ਭਗਤ ਪੂਰਨ ਸਿੰਘ ਸਕੂਲ ਫॉर ਡੈਫ ਕਟੋਰਾ ਵੱਲੋਂ ਆਏ ਗਏ ਨੇ। ਕਟੋਰਾ ਸਕੂਲ ਹੈ ਬੱਚਿਆਂ ਦਾ, ਰੋਡ ਮੱਲਾਂਵਾਲ ਰੋਡ ਦੇ ਕੋਲ ਹੈ ਸਕੂਲ।
ਤੇ ਇਹ ਬੱਚਿਆਂ ਨੂੰ ਕੀ ਪ੍ਰੋਬਲਮ ਹੈਗੀ ਆ?
ਇਹ ਬੱਚੇ ਬੋਲ ਸੁਣ ਨਹੀਂ ਸਕਦੇ ਹੈਗੇ।
ਬੋਲ ਵੀ ਨਹੀਂ ਸਕਦੇ?
ਹਾਂਜੀ, ਇਹ ਸਪੈਸ਼ਲ ਬੱਚੇ ਨੇ। ਇਹ ਪਿੰਗਲਵਾੜੇ ਸਕੂਲ ਵਾਲੇ, ਜਿਹੜਾ ਸਾਡੀ ਸੁਸਾਇਟੀ ਪਿੰਗਲਵਾੜੇ ਦੀ, ਉਹਨਾਂ ਵੱਲੋਂ ਇਹ ਜਿਹੜਾ ਸਕੂਲ ਹੈ ਖੋਲ੍ਹਿਆ ਗਿਆ ਹੈ।
ਅੱਛਾ, ਪਰਫਾਰਮੈਂਸ ਇਹਨਾਂ ਦੀ ਜੇ ਸੁਣ ਨਹੀਂ ਸਕਦੇ, ਪਰਫਾਰਮੈਂਸ ਇਹਨਾਂ ਨੇ ਸਟੇਜ ਤੇ ਕੀਤੀ ਆ ਇੱਕ ਗਾਣੇ ਦੇ ਉੱਤੇ, ਉਹ ਫਿਰ ਕਿਵੇਂ ਟ੍ਰੇਨਡ ਕੀਤਾ?
ਜੀ। ਹਾਂਜੀ। ਉਹ ਇਹਨਾਂ ਬੱਚਿਆਂ ਨੂੰ ਜਿਹੜਾ ਕਿ ਟੀਚਰ ਦੇ ਦੁਆਰਾ ਹੀ ਕਹ ਲਓ।
ਤੁਸੀਂ ਟੀਚਰ ਹੋ ਇਹਨਾਂ ਦੇ?
ਹਾਂਜੀ, ਇਹਨਾਂ ਨੂੰ ਮਤਲਬ ਕਿ ਮੇਰੇ ਜੋ ਵੀ ਮੈਂ ਇਸ਼ਾਰੇ ਕਰਾਂਗੀ, ਜਿਸ ਹਿਸਾਬ ਨਾਲ ਵੀ ਮੈਂ ਕਰਾਂਗੀ, ਉਸ ਹਿਸਾਬ ਨਾਲ ਬੱਚੇ ਮੇਰੇ ਮਤਲਬ ਕਿ ਕਾਪੀ ਕਰਦੇ ਨੇ ਉਸ ਹਿਸਾਬ।
ਤੁਸੀਂ ਇਸ਼ਾਰੇ ਕਰ ਰਹੇ ਸੀ ਥੱਲੇ ਖੜ ਕੇ?
ਹਾਂਜੀ। ਜੀ।
ਅੱਛਾ, ਇਹ ਸਮਝ ਜਾਂਦੇ ਆ ਫਿਰ ਪੂਰਾ?
ਹਾਂਜੀ।
ਹੁਣ ਫਿਰ ਇਹਨਾਂ ਨੂੰ ਜੇ ਕੋਈ ਪ੍ਰੋਬਲਮ ਆ ਜੋ ਖਾਣੇ ਦੀ ਜਾਂ ਪੀਣੇ ਦੀ, ਕੋਈ ਵੀ ਇਹਨਾਂ ਨੇ ਗੱਲ ਕਹਿਣੀ, ਉਹ ਫਿਰ ਕਿਵੇਂ ਕਹਿੰਦੇ ਆ?
ਉਹ ਉਹਨਾਂ ਨੂੰ ਹੀ ਸਾਈਨ ਲੈਂਗੁਏਜ ਦੇ ਦੁਆਰਾ ਪੁੱਛਿਆ ਜਾਂਦਾ ਹੈ, ਕਿਉਂਕਿ ਇਹਨਾਂ ਨੂੰ ਟੀਚਿੰਗ ਜਿਹੜੀ ਹੈ ਸਾਈਨ ਦੇ ਵਿੱਚ ਦਿੱਤੀ ਜਾਂਦੀ ਹੈ, ਠੀਕ ਹੈ।
ਅੱਛਾ, ਇਹ ਕਿੰਨਾ ਕੁ ਪ੍ਰੋਬਲਮ ਆਉਂਦੀ ਹੈ ਇਹਨਾਂ ਨੂੰ ਸਿਖਾਉਣ ਦੇ ਲਈ ਜਾਂ ਇੱਥੋਂ ਤੱਕ ਇਸ ਲੈਵਲ ਤੱਕ ਪਹੁੰਚਾਉਣ ਦੇ ਲਈ, ਕਿਉਂਕਿ ਰਾਜ ਪੱਧਰੀ ਪ੍ਰੋਗਰਾਮ ਤੇ ਅੱਜ ਪਹੁੰਚੇ ਆ?
ਜੀ, ਪ੍ਰੋਬਲਮ ਤਾਂ ਸਾਨੂੰ ਆਈ ਸੀ, ਪਰ ਹੁਣ ਜਿਵੇਂ ਅਸੀਂ ਵੀ ਇਹਨਾਂ ਨਾਲ ਅਟੈਚ ਹੋ ਗਏ ਆ, ਇਹ ਸਾਡੇ ਨਾਲ ਹੋ ਗਏ, ਹੁਣ ਸਾਨੂੰ ਇੰਨੀ ਪ੍ਰੋਬਲਮ ਨਹੀਂ ਹੈ। ਹੁਣ ਇਹ ਵੀ ਸਾਡੀ ਹਰ ਗੱਲ ਨੂੰ ਸਮਝਦੇ ਆ ਤੇ ਅਸੀਂ ਵੀ ਇਹਨਾਂ ਦੀ ਹਰ ਗੱਲ ਨੂੰ ਸਮਝਦੇ ਹਾਂ।
ਇਹਨਾਂ ਦੇ ਮਾਪਿਓ?
ਉਹ ਵੀ ਖੁਸ਼ ਨੇ ਇਹਨਾਂ ਬੱਚਿਆਂ ਨੂੰ ਇੱਥੇ ਭੇਜ ਕੇ। ਅੱਜ ਉਹ ਵੀ ਇਹ ਮਤਲਬ ਕਿ ਵੇਖਦੇ ਹੋਣਗੇ, ਕੋਈ ਨਾ ਕੋਈ ਆਏ ਪੇਰੈਂਟਸ ਨਾਲ। ਬੜੇ ਖੁਸ਼ ਨੇ।
ਪਰ ਕਹਿੰਦੇ ਟੀਚਰ ਹੀ ਮਾਪਿਓ ਹੁੰਦਾ।
ਜੀ।
ਹੁਣ ਤੁਹਾਡੇ ਕੋਲੇ ਜ਼ਿਆਦਾ ਰਹਿੰਦੇ ਆ ਇਹ?
ਹਾਂਜੀ, ਤਾਂ ਹੀ ਇਹ ਪੇਰੈਂਟਸ ਦੀ ਹਜੇ ਘੱਟ ਗੱਲ ਮੰਨਦੇ ਨੇ, ਪਰ ਜਦੋਂ ਸਾਨੂੰ ਕਈ ਵਾਰ ਹੁੰਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਕਹਿ ਦੇਣਗੇ ਕਿ ਆ ਮੈਡਮ ਮੇਰਾ ਸਾਈਨ ਹੈ ਚੂੜੇ ਵਾਲੀ, ਕਿਉਂਕਿ ਜਦੋਂ ਮੈਂ ਗਈ ਸੀ ਨਾ ਸਕੂਲ, ਉਦੋਂ ਮੇਰਾ ਚੂੜਾ ਪਾਇਆ ਹੋਇਆ ਸੀਗਾ। ਤੇ ਉਦੋਂ ਇਹਨਾਂ ਨੇ ਮੇਰਾ ਸਾਈਨ ਇਹ ਰੱਖ ਦਿੱਤਾ ਸੀਗਾ ਤੇ ਇਹਨਾਂ ਦੇ ਘਰਦਿਆਂ ਨੇ ਵੀ ਇਹਨਾਂ ਨੂੰ ਸਮਝਾਉਣਾ ਕਿ ਤੁਹਾਡੇ ਚੂੜੇ ਵਾਲੇ ਨੂੰ ਫੋਨ ਕਰ ਦੇਣਾ ਹੈ, ਜੇ ਸਾਨੂੰ ਪ੍ਰੋਬਲਮ ਕੀਤੀ, ਤੇ ਉਸੇ ਟਾਈਮ ਹੀ ਡਰ ਜਾਂਦੇ ਕਿ ਨਾ ਫੋਨ ਨਾ ਕਰਨਾ। ਕਿ ਸਾਡੇ
ਬਿਲਕੁਲ ਸੁਣ ਨਹੀਂ ਸਕਦੇ, ਬਿਲਕੁਲ ਬੋਲ ਨਹੀਂ ਸਕਦੇ?
ਹਾਂਜੀ, ਨਾ ਹੀ ਸੁਣਦੇ ਨਾ ਹੀ ਬੋਲਦੇ।
ਅੱਛਾ, ਤੇ ਅੱਜ ਪਰਫਾਰਮੈਂਸ ਹੋਈ ਆ, ਕਿੰਨਾ ਕੁ ਮਾਣ ਮਹਿਸੂਸ ਹੋਇਆ?
ਜੀ।
ਸਟੇਜ ਤੇ ਐਮਐਲਏ ਵੀ ਰੋਣ ਲੱਗ ਪਏ, ਅੱਖਾਂ 'ਚ ਪਾਣੀ ਆ ਗਿਆ ਸਾਰਿਆਂ ਦੇ, ਮਾਣ ਕਿੰਨਾ ਕੁ ਹੋਇਆ?
ਜੀ। ਬਹੁਤ ਹੀ ਜ਼ਿਆਦਾ ਜੀ। ਅੱਜ ਮੈਂ ਕੁਝ ਕਹਿ ਨਹੀਂ ਸਕਦੀ, ਪਰ ਇਹਨਾਂ ਬੱਚਿਆਂ ਦੀ ਬਦੌਲਤ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ।
ਬੱਚੇ ਦਾ ਫੀਲ ਨਹੀਂ ਸ਼ਾਇਦ ਕਰ ਸਕਦੇ ਜੀ ਸਟੇਜ ਵਾਲੀ?
ਕਰਨਗੇ, ਜ਼ਰੂਰ ਕਰਨਗੇ ਜੀ, ਹਾਂਜੀ।
ਤੁਸੀਂ ਉਹ ਚੀਜ਼ ਦੱਸੀ ਇਹਨਾਂ ਨੂੰ ਸਟੇਜ ਤੇ ਕੀ ਹੋਇਆ?
ਜੀ, ਮੈਂ ਇਹਨਾਂ ਨਾਲ ਨਾਲ ਹੀ ਸਾਈਨ ਦੇ ਵਿੱਚ ਦੱਸੀ ਜਾ ਰਹੀ ਸੀ ਕਿ ਤੁਹਾਡੇ ਮਤਲਬ ਕਿ ਬਹੁਤ ਫੀਲਿੰਗ, ਸਾਰਿਆਂ ਨੇ ਤੁਹਾਡੇ ਪ੍ਰਤੀ ਬਹੁਤ ਪਿਆਰ ਦਿੱਤਾ ਹੈ।
ਕੀ ਸੰਦੇਸ਼ ਆ? ਜ਼ਿਆਦਾਤਰ ਲੜਕੀ ਨੂੰ ਪੱਥਰ ਸਮਝਿਆ ਜਾਂਦਾ, ਬੋਝ ਸਮਝਿਆ ਜਾਂਦਾ, ਪਰ ਇਹ ਧੀਆਂ ਨੇ ਵੀ ਚਾਹੇ ਬੋਲ ਨਹੀਂ ਸਕਦੀਆਂ, ਸੁਣ ਨਹੀਂ ਸਕਦੀਆਂ, ਲੇਕਿਨ ਫਿਰ ਵੀ ਐਡੇ ਵੱਡੇ ਪ੍ਰੋਗਰਾਮ ਤੇ ਪਹੁੰਚੀਆਂ, ਸੰਦੇਸ਼ ਕੀ ਆ?
ਮੇਰੇ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਸਾਨੂੰ ਕੁੜੀਆਂ ਨੂੰ ਵੀ ਭਾਵੇਂ ਹੁਣ ਇਹ ਸਾਡੇ ਬੱਚੇ ਬੋਲਦੇ ਸੁਣਦੇ ਨਹੀਂ ਆ, ਪਰ ਇਹਨਾਂ ਨੂੰ ਪੇਰੈਂਟਸ ਨੇ ਅੱਗੇ ਲੈ ਕੇ ਆਏ ਨੇ, ਉਹ ਇਹਨਾਂ ਨੂੰ ਵੀ ਆਪਦੇ ਦੂਜੇ ਬੱਚਿਆਂ ਦੀ ਤਰ੍ਹਾਂ ਹੀ ਸਮਝਦੇ ਨੇ। ਤੇ ਮੇਰਾ ਇਹੀ ਮੈਸੇਜ ਹੈ ਕਿ ਸਾਨੂੰ ਧੀਆਂ ਨੂੰ ਵੀ ਬਰਾਬਰ ਦੇ ਪੁੱਤਰਾਂ ਵਾਂਗ ਸਮਝਣਾ ਚਾਹੀਦਾ ਹੈ।
ਬੱਚੀਆਂ ਜ਼ਿੰਦਗੀ 'ਚ ਖੁਸ਼ ਨੇ?
ਬਿਲਕੁਲ ਜੀ, ਖੁਸ਼ ਨੇ। ਜੋ ਪਰਮਾਤਮਾ ਦੀ ਦੇਣ ਹੈ, ਉਹਦੇ ਨਾਲ ਉਹ ਖੁਸ਼ ਨੇ।
ਐਕਸੈਪਟ ਕੀਤਾ ਇਹਨਾਂ ਨੇ ਪ੍ਰਮਾਤਮਾ ਦੀ ਦੇਣ ਨੂੰ?
ਹਾਂਜੀ।
ਉਸ ਤੋਂ ਬਾਅਦ ਵੀ ਜ਼ਿੰਦਗੀ ਜਿਉ ਰਹੇ ਨੇ?
ਜੀ, ਉਹ ਆਪਣਾ ਟੈਲੈਂਟ ਤੁਹਾਡੇ ਸਾਹਮਣੇ ਦਿਖਾਇਆ ਅੱਜ ਉਹਨਾਂ ਨੇ ਕਿ ਅਸੀਂ ਵੀ ਕਿਸੇ ਤੋਂ ਘੱਟ ਨਹੀਂ ਹੈਗੇ। ਅੱਗੇ ਤੋਂ ਵੀ ਸਾਨੂੰ ਹੁਣ ਫਿਰ 18 ਤਰੀਕ ਦਾ ਦੇਸਮਾ ਕਾਲਜ ਦੇ ਵਿੱਚ ਬੁਲਾਇਆ ਗਿਆ ਹੈ। ਅੱਜ ਇਹ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਬਹੁਤ ਜ਼ਿਆਦਾ ਲੋਕ ਭਾਵੁਕ ਹੋਏ ਆ। ਮੈਂ ਬਹੁਤ ਜ਼ਿਆਦਾ, ਮੈਂ ਕੁਝ ਕਹਿ ਨਹੀਂ ਸਕਦੀ, ਪਰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਅੱਜ।
ਚਾਹਾਂਗੀ ਕਿ ਜੇ ਕੋਈ ਬੱਚਾ ਇਸ ਤਰ੍ਹਾਂ ਵੀ ਤੁਹਾਡੇ ਆਲੇ ਦੁਆਲੇ, ਤੁਹਾਡੇ ਮੀਡੀਆ ਥਰੂ ਹੀ ਮੈਂ ਮੈਸੇਜ ਦੇਣਾ ਚਾਹਾਂਗੀ, ਕੋਈ ਵੀ ਬੱਚਾ ਬੋਲਦਾ ਸੁਣਦਾ ਨਹੀਂ ਹੈ ਇਸ ਤਰ੍ਹਾਂ, ਪਰ ਦਿਮਾਗੀ ਤੌਰ ਤੇ ਉਹ ਸਹੀ ਹੈ, ਉਹਨਾਂ ਨੂੰ ਸਾਡੇ ਸਕੂਲ ਦੇ ਨਾਲ ਸੰਪਰਕ ਕਰਾਇਆ ਜਾਵੇ ਤਾਂ ਜੋ ਉਹ ਵੀ ਗਿਆਨ ਪ੍ਰਾਪਤ ਕਰਕੇ, ਵਿੱਦਿਆ ਪ੍ਰਾਪਤ ਕਰਕੇ ਸਮਾਜ ਦੇ ਵਿੱਚ ਵਿਚਰਨ ਯੋਗ ਬਣ ਸਕੇ। ਜਿਸ ਤਰ੍ਹਾਂ ਇਹ ਬੱਚੇ ਵੀ ਹੁਣ ਤੁਹਾਡੇ ਸਾਹਮਣੇ ਹੀ ਹੈ, ਇਹਨਾਂ ਨੂੰ ਹੁਣ ਪੂਰਾ ਕੌਨਫੀਡੈਂਸ ਹੈ ਇਹਨਾਂ ਦੇ ਵਿੱਚ ਕਿ ਆਮ ਜਿਹੜਾ ਬੱਚਾ ਘਰ ਦੇ ਵਿੱਚ ਆ, ਘਰੋਂ ਬਾਹਰ ਨਹੀਂ ਨਿਕਲਿਆ, ਕਈ ਪੇਰੈਂਟਸ ਬੱਚੇ ਨੂੰ ਭੇਜਦੇ ਤੱਕ ਨਹੀਂ ਆ ਕਿ ਇਹਨੇ ਪੜ੍ਹ ਕੇ ਕੀ ਕਰਨਾ, ਇਹਨੇ ਕੀ ਕਰਨਾ, ਸਾਨੂੰ ਇਹਨਾਂ ਤੋਂ ਮਤਲਬ ਨਹੀਂ ਹੈ। ਪਰ ਉਹਨਾਂ ਦੀ ਐਗਜ਼ਾਮਪਲ ਹੈ ਬੱਚੇ। ਮੈਂ ਇਹੀ ਕਹਾਂਗੀ ਸਾਰੇ ਪੇਰੈਂਟਸ ਨੂੰ, ਤੁਹਾਡੇ ਆਲੇ ਦੁਆਲੇ ਕੋਈ ਵੀ ਬੱਚਾ ਹੈਗਾ, ਕੋਈ ਵੀ ਤੁਹਾਡੇ ਰਿਲੇਟਿਵ ਦੇ ਵਿੱਚ ਕਿਤੇ ਵੀ ਹੈ, ਤੇ ਸਾਡੇ ਪਿੰਡ ਭਗਤ ਪੂਰਨ ਸਿੰਘ ਸਕੂਲ ਫਾਰ ਡੈਫ ਕਟੋਰਾ ਦੇ ਵਿੱਚ ਜ਼ਰੂਰ ਬੱਚੇ ਨੂੰ ਲੈ ਕੇ ਆਓ।